ਜ਼ਰੂਰੀ ਸੂਚਨਾ, ਜ਼ਰੂਰੀ ਸੂਚਨਾ। ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਿੰਡ ਭੰਗਾਲੀ ਕਲਾਂ, ਮਰੜੀ ਕਲਾਂ, ਥਰੀਏਵਾਲ ਕੁਝ ਲੋਕਾਂ ਦੀ ਜ਼ਹਿਰੀਲੀ ਸ਼ਰਾਬ ਪੀਣ ਕਾਰਨ ਮੌਤ ਹੋ ਚੁੱਕੀ ਹੈ। ਆਪ ਸਭ ਨੂੰ ਸਲਾਹ ਦਿੱਤੀ ਜਾਂਦੀ ਹੈ ਕਿ ਕਿਸੇ ਵੀ ਅਨਅਧਿਕਾਰਤ ਜਾਂ ਕਿਸੇ ਵੀ ਨਾਮਾਲੂਮ ਵਿਅਕਤੀ ਕੋਲੋਂ ਸ਼ਰਾਬ ਲੈ ਕੇ ਨਾ ਪੀਤੀ ਜਾਵੇ।
ਸਿੰਪਟਮ ਤੇ ਨਾ ਜਾਏ।
ਜਿਹੜੇ ਜਿਹੜੇ ਨੇ ਸ਼ਰਾਬ ਪੀਤੀ ਸੀ ਕੱਲ, ਉਹ ਤੁਸੀਂ ਜਾ ਕੇ ਉਹ ਜਾ ਕੇ ਦਿਖਾਇਓ।
ਇੱਕ ਵਾਰੀ ਦਿਖਾ। ਸ਼ੁਰੂ ਕਰਾਓ। ਅੱਛਾ, ਸ਼ੁਰੂ ਕਰਾਓ ਨੰਬਰਦਾਰ ਸਾਹਿਬ, ਸ਼ੁਰੂ ਕਰਾਓ। ਟੀਮਾਂ ਘਰ ਘਰ ਭੇਜ ਭੇਜ ਕੇ ਨਾ ਆਪਾਂ ਇੱਕ ਵਾਰੀ ਇੱਕ ਵਾਰੀ ਇਲਾਜ ਕਰਾਉਣ ਵੱਲ ਭੇਜ ਦਈਏ। ਜੇ ਠੀਕ ਹੈ ਬੰਦੇ, ਆਪਾਂ ਉਹ- ਵਾਪਸ ਕਰ ਭੇਜ ਦਾਂਗੇ, ਕਿਹੜੀ ਗੱਲ ਹੈ।
ਮੇਰਾ ਨਾਮ ਸ਼ਿਖਾ ਜੀ।
ਕੀ ਘਟਨਾ ਵਾਪਰੀ ਤੇ ਕੌਣ ਸਨ ਤੁਹਾਡੇ?
ਮੇਰੇ ਚਾਚਾ ਜੀ। ਹਾਂਜੀ, ਉਹ ਪਹਿਲੇ ਤਾਂ ਨਾਰਮਲ ਡਰਿੰਕ ਕਰਦੇ ਸੀ, ਪਰ ਜਿਹੜੀ ਕੱਲ੍ਹ ਡਰਿੰਕ ਕਰਾਈ ਹੈ ਨਾ, ਉਹ ਬੜੀ ਖਤਰਨਾਕ ਆ ਜਾਂ ਜ਼ਿਆਦਾ ਅਲਕੋਹਲ, ਪਤਾ ਨਹੀਂ ਉਹਨਾਂ ਨੇ ਕੀ ਪਵਾਇਆ ਵਾ ਕਿ ਜਿਹਦੇ ਕਰਕੇ ਮੇਰੇ ਚਾਚਾ ਜੀ ਦੀ ਡੈਥ ਹੋ ਗਈ ਆ। ਕਿਉਂਕਿ ਘਰ ਦੀ ਹਾਲਤ ਵੈਸੇ ਬਹੁਤ ਖਰਾਬ ਸੀ, ਦੋ ਬੇਟੇ ਆ ਉਹਨਾਂ ਦੇ, ਮਦਰ ਹੈ ਨਹੀਂ ਆ, ਤੇ ਇਸ ਲਈ ਕਾਰਵਾਈ ਕਰਨੀ ਚਾਹੀਦੀ ਆ ਕਿ ਜਿਹੜੇ ਲੋਕਾਂ ਨੇ ਜ਼ਹਿਰ ਟਾਈਪ ਉਹਨਾਂ ਨੂੰ ਪਿਆ ਦਿੱਤਾ ਵਾ। ਤੇ ਪਿੰਡ 'ਚ ਤਿੰਨ ਚਾਰ ਘਰ ਆ ਜਿਹੜੇ ਇਹੋ ਜਿਹੀ ਗੰਦੀ ਡਰਿੰਕ ਦੇ ਰਹੇ ਆ, ਤੇ ਮੇਰੇ ਚਾਚਾ ਜੀ ਦੇ ਨਾਲ ਹੋਰ ਵੀ ਜਿਹੜੇ ਚਾਰ ਪੰਜ ਲੋਕ ਜਿਹੜੇ ਉਹਨਾਂ ਦੀ ਡੈਥ ਹੋ ਗਈ ਆ, ਤੇ ਬਹੁਤ ਮਾੜੀ ਘਟਨਾ ਵਾ, ਇਹਦੇ ਤੇ ਐਕਸ਼ਨ ਹੋਣਾ ਚਾਹੀਦਾ।
ਪਰ ਪੰਜਾਬ ਸਰਕਾਰ ਵੱਲੋਂ ਤੇ ਨ- ਯੁੱਧ ਨਸ਼ਾ ਵਿਰੁੱਧ ਕਿਹਾ ਜਾਂਦਾ ਵਾ, ਉਹਦੇ ਸੰਬੰਧ ਵਿੱਚ ਤਾਂ ਤੁਸੀਂ ਕੀ ਕਹਿਣਾ?
ਯੁੱਧ ਕਿਹਾ ਜਾਂਦਾ, ਪਰ ਮੈਨੂੰ ਨਹੀਂ ਲੱਗਦਾ ਕਿ ਆ ਪਿੰਡ ਵਿੱਚ ਕੋਈ ਵੀ ਉਹਨਾਂ ਦੇ ਖਿਲਾਫ ਕੁਝ ਗੱਲ ਹੋਈ ਆ, ਕਿਉਂਕਿ ਇੱਥੇ ਅੱਜ ਦਾ ਨਹੀਂ ਆ, ਬਹੁਤ ਟਾਈਮ ਦਾ ਹੀ ਨਸ਼ਾ ਵਾ। ਤੇ ਡਰਿੰਕ ਵੀ ਜਿਹੜੀ ਇੰਨੀ ਸਸਤੀ ਆ ਕਿ ਜਿਹੜੀ ਵੀਹ ਤੋਂ ਤੀਹ ਰੁਪਏ ਵਿੱਚ ਆ, ਤੁਸੀਂ ਸੋਚ ਸਕਦੇ ਹੋ ਕਿ ਵੀਹ ਤੀਹ ਰੁਪਏ 'ਚ ਕੁਝ ਨਹੀਂ ਆਂਦਾ, ਤੇ ਡਰਿੰਕ ਨਹੀਂ ਹੋਏਗੀ, ਉਹ ਤਾਂ ਜ਼ਹਿਰ ਹੀ ਹੋਏਗਾ। ਤੇ ਸਾਡਾ ਤਾਂ ਘਰ ਉੱਜੜ ਗਿਆ ਵਾ।
ਇਹ ਜੇ ਕੱਲ੍ਹ ਜੋ ਡੈਥ ਹੋਣ ਤੋਂ ਪਹਿਲੇ ਵੀ ਉਹਨਾਂ ਨੂੰ ਕਿ ਕਿਸ ਤਰ੍ਹਾਂ ਦਾ ਹੋਇਆ?
ਕੀ ਦੱਸਿਆ ਉਹਨਾਂ ਘਰੇ?
ਉਹਨਾਂ ਦੀ ਹਾਲਤ ਇੰਨੀ ਬੇਹਾਲ ਕਿ ਆਈਜ਼ ਜਿਹੜੀਆਂ ਪੂਰੀਆਂ ਉੱਤੇ ਚੜ ਗਈਆਂ ਸੀ, ਮੂੰਹ 'ਚ ਝੱਗ ਆਉਂਦੀ, ਤੁਹਾਨੂੰ ਪਤਾ ਡਰਿੰਕ ਨਾਲ ਝੱਗ ਨਹੀਂ ਆਉਂਦੀ।
ਮਤਲਬ ਕੋਈ ਕਹਿਣ ਦਾ ਮੌਕਾ ਵੀ ਨਹੀਂ ਮਿਲਿਆ ਉਹਨਾਂ ਨੂੰ।
ਕਹਿਣ ਦਾ ਮੌਕਾ ਨਹੀਂ, ਇੰਨੀ ਜ਼ਹਿਰੀਲੀ ਚੀਜ਼ ਸੀ ਕਿ ਪਤਾ ਨਹੀਂ ਉਹਨਾਂ ਨੇ ਅੰਦਰ ਦਾ ਅੰਦਰ ਕੀ ਕਰ ਛੜਿਆ ਕਿ ਉਹ ਬੋਲ ਵੀ ਨਹੀਂ ਪਾਏ ਸਾਨੂੰ ਚੰਗੀ ਤਰ੍ਹਾਂ।
ਕਿੰਨੇ ਲੋਕ ਨੇ ਤੁਹਾਡੇ ਪਿੰਡ ਦੇ ਟੋਟਲ ਜਿਹੜੇ ਇਸ ਚੀਜ਼ ਦਾ ਸ਼ਿਕਾਰ ਹੋਏ ਨੇ?
ਪਿੰਡ 'ਚ ਤੇ ਸਰ ਤਿੰਨ ਜਣੇ ਆ ਤੇ ਲਾਗੇ ਜਾ ਕੇ ਪਿੰਡਾਂ ਦੇ ਵੀ ਹੈਗੇ ਦਸ ਬਾਰਾਂ ਜਣੇ।
ਪਿੰਡ ਤਿੰਨ ਜਣੇ।
ਚੌਥਾ ਬੰਦਾ ਸੀਰੀਅਸ ਆ।
ਇਸ ਟਾਈਮ ਤੇ ਕਹਿੰਦੇ ਵੀ ਸੋਲਾਂ ਬੰਦੇ ਹੋ ਗਏ।
ਸੋਲਾਂ ਤੋਂ ਸੋਲਾਂ ਤੋਂ ਵੀਹ ਦੀ ਆਵਾਜ਼ ਆਉਂਦੀ, ਤੁਸੀਂ ਤੁਹਾਨੂੰ ਆਪੇ ਹੀ ਪਤਾ ਚੱਲ ਹੀ ਜਾਣਾ ਕਿ ਕਿੰਨੇ ਕਾ।
ਮਤਲਬ ਕਿ ਪਿੰਡ 'ਚ ਕਾਫੀ ਦੇਰ ਦੀ ਡਰਿੰਕ,
ਪਰ ਇਹਦੀ ਕਾਰਵਾਈ ਹੋਣੀ ਚਾਹੀਦੀ ਆ ਕਿ ਇਹਨਾਂ ਨੂੰ ਰੋਕਣਾ ਚਾਹੀਦਾ ਹੈ ਏਦਾਂ, ਜਿੱਦਾਂ ਸਾਡਾ ਘਰ ਉਜੜਿਆ ਵਾ, ਹੋਰ ਜ਼ਿਆਦਾ ਕਿਸੇ ਦਾ ਉਜੜੇ ਨਾ।
ਕਿਸੇ ਹੋਰ ਨਾਲ ਨਾ ਉਜੜੇ।
ਮੇਰਾ ਨਾਮ ਕਵਲਜੀਤ ਕੌਰ ਆ, ਮੈਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੀ ਆ, ਪਿੰਡ ਥਰੀਏਵਾਲ ਤੋਂ।
ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੀ ਅੱਜ ਘਟਨਾ ਵਾਪਰੀ ਤੁਹਾਡੇ ਪਿੰਡ?
ਅੱਜ ਦੀ ਘਟਨਾ ਵੀਰ ਜੀ ਵੇਖੋ, ਪਿੰਡ ਦੇ ਵਿੱਚ ਬਹੁਤ ਨਸ਼ਾ ਆ, ਹਰ ਘਰ ਵਿੱਚ ਸ਼ਰਾਬ ਵਿਕ ਰਹੀ ਆ, ਸਭ ਨੂੰ ਪਤਾ ਹੈ ਸ਼ਰਾਬ ਕਿੱਥੇ ਵਿਕ ਰਹੀ ਹੈ। ਤਾਂ ਇਸ ਕਰਕੇ ਮੈਂ ਚੌਂਕੀ ਤੱਕ ਵੀ ਰਿਪੋਰਟਾਂ ਕੀਤੀਆਂ ਕਿ ਮੇਰੇ ਪਿੰਡ ਵਿੱਚ ਬਹੁਤ ਨਸ਼ਾ ਆ, ਮੇਰੇ ਪਿੰਡ ਦੇ ਵਿੱਚ ਅੰਨੀ ਸ਼ਰਾਬ ਵਿਕਦੀ ਆ, ਕਿਤੇ ਵੀ ਰਸਤਾ ਨਹੀਂ ਹੈਗਾ ਲੰਘਣ ਨੂੰ, ਮਤਲਬ ਹਰ ਜਗ੍ਹਾ ਸ਼ਰਾਬ ਪੀ ਕੇ ਲੋਕ ਪਏ ਹੁੰਦੇ ਆ।
ਫਿਰ ਕੀ ਕਾਰਵਾਈ ਕੀਤੀ ਗਈ ਜਦੋਂ ਤੁਸੀਂ ਰਿਪੋਰਟ ਕੀਤੀ ਹੈ?
ਜੀ ਮੈਂ ਬਹੁਤ ਵਾਰ ਕਿਹਾ, ਉਹਨਾਂ ਨੇ ਵੀ ਚਲੋ ਚੌਂਕੀ ਵਾਲੇ ਵੀ ਆਉਂਦੇ ਰਹੇ, ਇਹਨਾਂ ਨੂੰ ਹਟਾਉਂਦੇ ਰਹੇ, ਪਰ ਇਹ ਹਟੇ ਨਹੀਂ।
ਅੱਛਾ, ਤੇ ਇਸ ਸੰਬੰਧੀ ਮੁੜ ਕੇ ਕਿਸੇ ਉੱਚ ਅਧਿਕਾਰੀ ਦੇ ਧਿਆਨ 'ਚ ਆਉਂਦਾ ਜੀ?
ਹਾਂਜੀ ਬਿਲਕੁਲ ਜੀ।
ਕੌਣ, ਕੀ ਨਾਮ ਆ ਉਹਨਾਂ ਦੇ ਜਿਹੜੇ ਦਾਰੂ ਵੇਚਦੇ?
ਅਹ ਦਾਰੂ ਵੇਚਦੇ ਆ, ਸਾਰਾ ਮਤਲਬ ਸੜਕ ਦੇ ਉੱਪਰ ਜਿੰਨੇ ਵੀ ਘਰ ਨੇ ਉਹ ਸਾਰੇ ਅਹ ਦਾਰੂ ਵੇਚਦੇ ਆ। ਹਾਂਜੀ।
ਇੱਕ ਦਾ ਘਰ ਵਾਲਾ ਮਰ ਗਿਆ, ਉਹ ਵੀ ਵੇਚ।
ਤੇ ਹੁਣ ਆ ਜਿਹੜਾ ਪਰਿਵਾਰ ਦੇ ਨਾਲ ਦੁਖਦਾਈ ਘਟਨਾ ਵਾਪਰੀ ਆ, ਕੀ ਮੰਗ ਕਰਦੇ ਹੋ?
ਅਹ ਮੈਂ- ਅਸੀਂ ਪ੍ਰਸ਼ਾਸਨ ਨੂੰ ਇਹ ਗੱਲ ਕਹਿੰਦੇ ਆ ਕਿ ਵੇਖੋ ਜੀ, ਸ਼ਰਾਬ ਪਿੰਡ ਚੋਂ ਤਾਂ ਕੋਈ ਨਹੀਂ ਵਿਕਾ ਰਿਹਾ, ਸਰਕਾਰਾਂ ਹੀ ਸਭ ਕੁਝ ਕਰਾਉਂਦੀਆਂ। ਪਿੰਡ ਦੇ ਵਿੱਚ ਚੌਂਕੀ ਹੈ, ਪਿੰਡ ਦੀ ਚੌਂਕੀ ਹੁੰਦਿਆਂ ਹੋਇਆਂ ਵੀ ਪਿੰਡ ਦੇ ਵਿੱਚ ਇੰਨੇ ਨੌਜਵਾਨਾਂ ਦੀ ਡੈਥ ਹੋ ਰਹੀ ਹੈ। ਇਸ ਤੋਂ ਪਹਿਲਾਂ ਵੀ ਬਹੁਤ ਹੋਈਆਂ, ਅੱਜ ਤਾਂ ਮੁੱਦਾ ਹੋ ਗਿਆ ਤਾਂ ਇਨਸਾਫ ਦੀ ਮੰਗ ਹੋਣ ਲੱਗੀ। ਇਸ ਤੋਂ ਪਹਿਲਾਂ ਜਿਹੜੀ ਹੋਈਆਂ ਉਹਨਾਂ ਦਾ ਕੋਈ ਨਾਂ ਹੀ ਨਹੀਂ ਹੈਗਾ, ਠੀਕ ਹੈ ਨਾ? ਉਹ ਬਹੁਤ ਪਹਿਲਾਂ ਏਦਾਂ ਹੋ ਚੁੱਕਾ ਵਾ, ਮਤਲਬ ਕੋਈ ਕਾਰਵਾਈ ਨਹੀਂ ਹੁੰਦੀ।
ਜਿ- ਜੇ ਜਿਵੇਂ ਤੁਸੀਂ ਦੱਸਿਆ ਕਿ ਅਸੀਂ ਆਮ ਆਦਮੀ ਪਾਰਟੀ ਨੂੰ ਬਿਲੋਂਗ ਕਰਦੇ ਹਾਂ, ਤੇ ਆਮ ਆਦਮੀ ਪਾਰਟੀ ਵੱਲੋਂ ਨਸ਼ਿਆਂ ਵਿਰੁੱਧ ਯੁੱਧ ਇੱਕ ਮੁਹਿੰਮ ਜਾਰੀ ਕੀਤੀ ਗਈ ਹੈ।
ਹਾਂਜੀ ਵੀਰ ਜੀ, ਉਹ ਮਤਲਬ ਸਾਡੀ ਸਰਕਾਰ ਆਈ ਨੂੰ ਤਿੰਨ ਸਾਢੇ ਤਿੰਨ ਸਾਲ ਹੋਏ ਆ। ਇਸ ਤੋਂ ਪਹਿਲਾਂ ਜਿਹੜੇ ਮਤਲਬ ਪੱਕੇ ਹੀ ਵਪਾਰੀ ਨੇ ਇਸ ਚੀਜ਼ ਦੇ, ਉਹਨਾਂ ਨੂੰ ਨੱਥ ਐਡੀ ਛੇਤੀ ਨਹੀਂ ਪੈ ਸਕਦੀ ਜੀ। ਅੱਜ ਤੋਂ ਮੈਂ ਮੈਂ ਤਿੰਨ ਸਾਲ ਪਹਿਲਾਂ ਕਰਨ ਲੱਗੀ ਆ, ਤਿੰਨ ਸਾਲ ਚ ਮੈਂ ਨਸ਼ਾ ਨਹੀਂ ਰੋਕ ਸਕਦੀ। ਜਿਹੜੇ ਪੰਦਰਾਂ ਵੀਹ ਸਾਲਾਂ ਤੋਂ ਚੱਲਦਾ ਆ ਰਿਹਾ ਨਾ ਮੇਰੇ ਪਿੰਡ ਵਿੱਚ ਇਹ ਕਾਰੋਬਾਰ, ਮੈਂ ਤਿੰਨ ਸਾਲਾਂ ਚ ਬੰਦ ਨਹੀਂ ਕਰ ਸਕਦੀ। ਮੈਂ ਸਿਰਫ ਕੋਸ਼ਿਸ਼ ਕਰ ਸਕਦੀ ਤੇ ਕੋਸ਼ਿਸ਼ ਮੇਰੀ ਹਜੇ ਤੱਕ ਵੀ ਜਾਰੀ ਹੈ ਕਿ ਮੈਂ ਚਾਹੁੰਦੀ ਮੇਰੇ ਹੁੰਦਿਆਂ ਪਿੰਡ ਦਾ ਕੋਈ ਨੌਜਵਾਨ ਬਿਨਾਂ ਮੌਤੋਂ ਨਾ ਮਰੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਹ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਕਿ ਇਹਨਾਂ ਦੇ ਮੰਮਾ ਦੀ ਪਹਿਲਾਂ ਡੈਥ ਹੋ ਚੁੱਕੀ ਹੈ, ਦਾਦੀ ਜੀ, ਇੱਕ ਇਹਨਾਂ ਦਾ ਭਰਾ ਵਿਚਾਰਾ, ਉਹ ਵੀ ਇਹਨਾਂ ਦੀ ਡੈਥ ਹੋ ਚੁੱਕੀ ਹੈ। ਇਹ ਦੋਨੋਂ ਬੱਚੇ ਘਰ ਵਿੱਚ ਰਹਿ ਗਏ ਨੇ ਤੇ ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੀ ਹਾਂ ਕਿ ਬੱਚਿਆਂ ਦੀ ਹੈਲਪ ਕੀਤੀ ਜਾਵੇ। ਇਹਨਾਂ ਨੂੰ ਕੋਈ ਸਹਾਰਾ ਸਿਰ ਤੇ ਹੈ ਨਹੀਂ ਆ ਤੇ ਇਹਨਾਂ ਨੂੰ ਖੜਨਾ ਚਾਹੀਦਾ ਵਾ ਸਾਰਿਆਂ ਨੂੰ, ਇਹਨਾਂ ਵਾਸਤੇ ਕੋਈ ਹੈਲਪ ਹੋਵੇ ਬੱਚਿਆਂ ਦੀ, ਤਾਂ ਜੋ ਇਹ ਇਹਨਾਂ ਸਿਰ ਤੇ ਕੋਈ ਮਤਲਬ ਕੋਈ ਸਹਾਰਾ ਹੋਵੇ। ਕੋਈ ਛੱਤ ਵੀ ਹੈ ਨਹੀਂ ਇਹਨਾਂ ਦੀ, ਛੱਤ ਵੀ ਬਿਲਕੁਲ ਖਤਮ ਆ।
ਕਿਉਂਕਿ ਇਹਨਾਂ ਦੇ ਘਰ ਦੇ ਹਾਲਾਤ ਦੇਖੋ ਤੇ ਨਾਲੇ ਇਹਨਾਂ ਦੀ ਮਦਦ ਕੀਤੀ ਜਾਵੇ ਕਿ ਘਰ ਦੇ ਹਾਲਾਤ ਵੇਖੋ, ਜਿਹੜੇ ਫਾਦਰ ਹੀ ਕਮਾਈ ਦਾ ਸਾਧਨ ਉਹ ਵੀ ਚਲੇ ਗਏ ਆ, ਤੇ ਤੁਸੀਂ ਸੋਚ ਸਕਦੇ ਹੋ ਕਿ ਘਰ ਪੂਰਾ ਬਰਬਾਦ ਹੋ ਗਿਆ।
ਹਾਂਜੀ।
ਬਾਲਿਆਂ ਵਾਲੀ ਛੱਤਾਂ ਇਹ ਕੋਠੇ ਡਿੱਗਣ ਵਾਲੇ ਆ, ਤੇ ਪ੍ਰਸ਼ਾਸਨ ਨੂੰ ਇਹੋ ਆ ਕਿ ਇਹਨਾਂ ਦੀ ਕੋਈ ਮਦਦ ਕੀਤੀ ਜਾਵੇ ਤਾਂ ਕਿ ਇਹਨਾਂ ਦੀ ਥੋੜੀ ਜ਼ਿੰਦਗੀ ਬਣ ਜਾਵੇ।
ਪਿੰਡ ਨਾ ਥਰੀਏ ਵਾਲੇ, ਰਾਮ ਲਾਲ।
ਤੇ ਕੀ ਨਾਮ ਜੀ ਆਪਣਾ? ਅੱਛਾ, ਕੀ ਮਸਲਾ ਜਿਹੜਾ ਅੱਜ ਘਟਨਾ ਵਾਪਰੀ, ਕੀ ਕਹਿਣਾ ਚਾਹੁੰਦੇ
ਮੇਰਾ ਨਾ ਛੋਟਾ ਭਰਾ ਨਾ ਇੱਥੇ ਪਿੰਡ ਵਿੱਚ ਰਹਿੰਦਾ ਸੀ ਤੇ ਉਹ ਡੇਲੀ ਨਾ ਇੱਥੋਂ ਸਾਂਸੀਆਂ ਕੋਲੋਂ ਸ਼ਰਾਬ ਪੀਂਦਾ ਸੀ ਕੱਲ ਕੋਈ ਉਹਨਾਂ ਨੇ ਕੋਈ ਜ਼ਹਿਰੀਲੀ ਸ਼ਰਾਬ ਲਿਆ ਕੇ ਇਹਨਾਂ ਨੂੰ ਪਿਆਲੀ ਤੇ ਉਹਦੇ ਕਾਰਨ ਉਹਦੀ ਡੈਥ ਹੋ ਗਈ।
ਜੀ? ਕਿੰਨੀ ਕੁ ਉਮਰ ਹੋਏਗੀ ਇਹਨਾਂ ਦੀ?
ਉਹਨਾਂ ਦੀ ਉਮਰ ਚਾਲੀ ਬਤਾਲੀ ਸਾਲ ਹੈ।
ਕਿੰਨੇ ਬੱਚੇ ਨੇ?
ਬੱਚੇ ਦੋ ਆ, ਉਹਦੀ ਘਰ ਵਾਲੀ ਵੀ ਮਰ ਗਈ ਆ। ਹੁਣ ਨਿੱਕੇ ਨਿੱਕੇ ਬੱਚਿਆਂ ਦਾ ਜ਼ਿੰਮੇਵਾਰ ਵੀ ਵੇਖੋ ਕੌਣ ਹੋਏਗਾ।
ਹੁਣ ਕੀ ਮੰਗ ਕਰਦੇ?
ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਮਿਲੇ,
ਇਹਨਾਂ ਦਾ ਸਖਤ
ਸਖਤ ਕਾਰਵਾਈ ਹੋਵੇ।
ਇਹਦੇ ਜ- ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਪੰਜ ਛੇ ਮੌਤਾਂ ਹੋ ਗਈਆਂ ਨੇ।
ਤੁਹਾਡੇ ਪਿੰਡ ਜੀ?
ਹਾਂਜੀ।
ਹੋਰ ਕਿੱਥੇ ਕਿੱਥੇ ਹੋਈਆਂ ਜੀ?
ਦੋ ਤਿੰਨ ਬੰਦੇ ਹਸਪਤਾਲ ਨੇ ਤੇ ਥਰੀ ਵਾਲਾ ਸਾਡੇ ਲਾਗੇ ਗੁਆਂਢੀ ਪਿੰਡ ਆ, ਭੰਗਾਲੀ ਆ, ਤਾਲਪੁਰੀ ਪ- ਟੱਪਰੀ ਆ।
ਟੱਪਰੀਆਂ 'ਚ ਵੀ ਆ ਜੀ?
ਸ਼ਾਮ ਤੱਕ ਤਾਂ।
ਤਲਵੰਡੀ ਵੀ ਆ।
ਇਹ ਲਾਗੇ ਜਾ ਕੇ ਪਿੰਡਾਂ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ ਬਹੁਤ ਮੌਤਾਂ ਹੋ ਗਈਆਂ ਨੇ। ਬੜੀ ਦੁਖਦਾਈ ਘਟਨਾ ਆ।
ਤੇ ਕਿੱਦਾਂ ਦੇ ਪਰਿਵਾਰ, ਗਰੀਬ ਹੀ ਆਗੇ ਜਾਂ ਜੀ?
ਗਰੀਬ ਪਰਿਵਾਰ ਨੇ ਜੀ, ਗਰੀਬ ਪਰਿਵਾਰ।
ਆਪਾਂ ਕੀ ਕਹਿਣਾ ਚਾਹੁੰਦੇ ਸਰਕਾਰ ਨੂੰ?
ਸਰਕਾਰ ਨੂੰ ਤੇ ਕੀ ਕਹਿਣਾ, DC ਮੈਡਮ ਇੱਥੇ ਆ, ਪ੍ਰਸ਼ਾਸਨ ਰਾਤ ਦਾ ਹੀ ਪੂਰੀ ਆਪਣੀ ਜ਼ਿੰਮੇਵਾਰੀ ਨਿਭਾ ਨਿਭਾ ਰਹੇ ਨੇ।
ਇਹ ਰਾਤੀ ਸ਼ਾਮਾਂ ਤੋਂ ਹੀ ਪੁਲਿਸ ਪ੍ਰਸ਼ਾਸਨ ਪਿੰਡ ਦੇ ਵਿੱਚ ਫਿਰਦਾ ਰਿਹਾ। ਰਾਤ ਸਾਢੇ ਬਾਰਾਂ ਵਜੇ ਮੈਨੂੰ ਉਠਾ ਲਿਆ ਸਰਪੰਚ ਸਾਹਿਬ ਨੇ ਫੋਨ ਕਰਕੇ ਤੇ ਅਨਾਉਂਸਮੈਂਟ ਕੀਤੀ ਆ, ਤੇ ਚਾਰ ਵਜੇ ਫੇਰ ਇੱਥੇ ਦੋ ਤਿੰਨ ਗੱਡੀਆਂ।
ਕਾਹਦੀਆਂ ਅਨਾਉਂਸਮੈਂਟਾਂ ਕੀਤੀਆਂ ਬਾਬਾ ਜੀ?
ਆ ਜਿਹੜੇ ਸ਼ਰਾਬ ਪੀ ਕੇ ਪਿੰਡ ਦੇ ਵਿੱਚ ਗੁਜ਼ਰ ਗਏ ਨੇ। ਉਹਨਾਂ ਬਾਰੇ ਵੀ ਕੋਈ ਤੰਗ ਆ, ਕਿਸੇ ਨੂੰ ਕੋਈ ਨੁਕਸ ਆ ਤੇ ਉਹ ਦੱਸੋ ਤੇ ਉਹਨੂੰ ਹਸਪਤਾਲ ਪਹੁੰਚਾਇਆ।
ਅੱਛਾ ਜੀ। ਉੱਥੋਂ ਫਿਰ ਕ- ਹਸਪਤਾਲ ਪਹੁੰਚਾਏ ਆ ਜੀ?
ਹਸਪਤਾਲ ਇੱਥੋਂ ਦੋ ਤਿੰਨ ਜਾਣੇ ਪਹੁੰਚਾਏ ਗਏ ਆ।
ਅੱਛਾ।
ਤੇ ਗਾੜੀ ਹੁਣ ਫੇਰ ਅਜੇ ਪਿੰਡ ਦੇ ਵਿੱਚ ਪਤਾ ਲਾਇਆ ਜਾ ਰਿਹਾ ਵੀ ਕਿੰਨੇ ਕਿੰਨੇ ਪੀਤੀ ਆ, ਕਿਹਨੂੰ ਕਿਹਨੂੰ ਕੋਈ ਤੰਗੀ ਆ, ਕੋਈ ਤੇਜ਼ੀ ਆਈ ਆ, ਤੇ ਉਹਨਾਂ ਨੂੰ ਹਸਪਤਾਲ ਪਹੁੰਚਾਇਆ ਜਾਵੇ।
ਜਿਹੜੇ ਮੁਲਜ਼ਮ ਸੀਗੇ ਸਾਰੇ ਦੇ ਸਾਰੇ ਫੜ ਲਏ। ਪਹਿਲੀ ਵਾਰ ਹਿਸਟਰੀ 'ਚ ਹੋਇਆ ਕਿ ਕੱਲ ਸ਼ਾਮੀ ਘਟਨਾ ਹੋਈ, ਰਾਤ ਦਾ ਤੀਹ ਸੱਤੇ ਦੇ ਸੱਤੇ ਮੁਲਜ਼ਮ ਫੜ ਕੇ ਜਿਹੜਾ ਹਵਾਲਾਤ ਦੇ ਪਿੱਛੇ ਕਰ।
ਇਹ ਜ਼ਹਿਰੀਲੀ ਸ਼ਰਾਬ ਜਿਹੜੀ ਆ ਕਿੱਥੋਂ ਆਈ ਤੇ ਕਿ- ਕਿਵੇਂ ਪਹੁੰਚੀ ਇੱਥੋਂ ਤੱਕ?
ਨਹੀਂ ਨਹੀਂ, ਇਹ ਇਹ ਸਾਰੀ ਚੀਜ਼ ਦਾ ਜਿਹੜਾ ਤੁਹਾਨੂੰ ਮਤਲਬ ਅੱਜ ਸ਼ਾਮ ਤੱਕ ਜਾਂ ਸਵੇਰ ਤੱਕ ਪਤਾ ਲੱਗ ਜੂਗਾ ਕਿ ਅਸੀਂ ਉਹ ਕੜੀ ਜਿਹੜੀ ਆ ਉਹ ਜੋੜ ਰਹੇ ਆ ਵੀ ਇਹ ਕਿੱਥੋਂ ਆਈ, ਕਿਹੜੇ ਬੰਦੇ ਨੇ ਲਿਆਂਦੀ, ਕਿੱਦਾਂ ਸਪਲਾਈ ਕੀਤੀ। ਉਹ ਜਦੋਂ ਕੜੀ ਜੁੜ ਜੂਗੀ ਮੈਂ ਫੇਰ ਦੱਸੂਗਾ ਤੁਹਾਨੂੰ।
ਜਿਵੇਂ ਪੰਜਾਬ ਸਰਕਾਰ ਯੁੱਧ ਨਸ਼ਿਆਂ ਵਿਰੁੱਧ ਅ, ਮੁਹਿੰਮ ਚਲਾ ਰਹੀ ਆ, ਤਾਂ ਇਹ ਨਸ਼ਾ ਜਿਹੜਾ ਵਾ ਖਤਮ ਕਰਨ ਦੀ ਗੱਲ ਜਿਹੜੀ ਆ ਕੀਤੀ ਜਾ ਰਹੀ ਆ, ਤਾਂ ਅੱਜ ਇਹ ਘਟਨਾ ਜਿਹੜੀ ਆ ਵਾਪਰੀ ਆ।
ਹਾਂ ਹਾਂ।
ਦੋ ਹਜ਼ਾਰ ਵੀਹ ਦੇ ਵਿੱਚ ਵੀ ਇਸ ਤਰ੍ਹਾਂ ਦੀ ਘਟਨਾ ਜਿਹੜੀ ਹੈ ਵਾਪਰੀ ਸੀ, ਤਿੰਨ ਜ਼ਿਲ੍ਹਿਆਂ ਦੇ ਵਿੱਚ ਮੌਤਾਂ ਹੋਈਆਂ
ਨਹੀਂ ਨਹੀਂ, ਉਹ ਜੇ ਕਿਤੇ ਉਸ ਸਮੇਂ ਸ- ਅਹ ਮਤਲਬ ਸਖਤ ਸਜ਼ਾ ਮਿਲ ਜਾਂਦੀ ਤੇ ਸ਼ਾਇਦ ਆਹ ਦਿਨ ਨਾ ਵੇਖਣੇ ਪੈਂਦੇ, ਪਰ ਕੋਈ ਨਹੀਂ, ਹੁਣ ਇਦਾਂ ਦੀ ਸਜ਼ਾ ਦਿਆਂਗੇ ਕਿ ਅੱਗੋਂ ਤੋਂ ਇਦਾਂ ਦਾ ਕੋਈ ਕੰਮ ਕਰਨ ਦੀ ਹਿੰਮਤ ਨਹੀਂ ਕਰੂ। ਹਾਂ।
ਧਾਰੀਵਾਲ ਸਾਹਿਬ, ਜਿਹੜਾ ਪਰਿਵਾਰ ਦੀਆਂ ਮੌਤਾਂ ਹੋਈਆਂ, ਉਹਨਾਂ ਵਿੱਚ ਕਮਾਉਣ ਵਾਲਾ ਵੀ ਉਹੀ ਸ਼ਖਸ ਸੀ ਜਿਨ੍ਹਾਂ ਦੀ ਮੌਤ ਹੋ ਗਈ ਹੈ, ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਕੋਈ ਨਹੀਂ, ਅਸੀਂ ਉਹਨਾਂ ਦੀ ਮਦਦ ਕਰਾਂਗੇ, ਉਹਨਾਂ ਦੇ ਬੱਚਿਆਂ ਨੂੰ ਪੜ੍ਹਾਵਾਂਗੇ, ਸਰਕਾਰ ਮਦਦ ਕਰੂਗੀ ਉਹਨਾਂ ਸਾਰੇ ਪਰਿਵਾਰਾਂ ਨੂੰ। ਉਹਨਾਂ ਨੂੰ ਮਿਲ ਕੇ ਆਏ ਆ ਸਾਰਿਆਂ ਨੂੰ, ਹੁਣੇ ਮੁੱਖ ਮੰਤਰੀ ਸਾਹਿਬ ਵੀ ਮਿਲਣਗੇ ਸਾਰੇ ਪਰਿਵਾਰਾਂ ਨੂੰ, ਸਮਝੇ ਕਿ ਨਹੀਂ ਗੱਲ? ਹਾਂ, ਇਸ ਕਰਕੇ ਕੋਈ ਕੋਈ ਗੱਲ ਨਹੀਂ, ਮਤਲਬ ਘਟਨਾ ਵਾਪਰ ਗਈ, ਬਹੁਤ ਮਾੜੀ ਵਾਪਰੀ ਆ। ਸਾਡੇ ਬੜੇ ਅਹ, ਮਤਲਬ ਕਈ ਨੌਜਵਾਨ ਸੀਗੇ, ਚੌਵੀ ਚੌਵੀ ਸਾਲ ਦੇ ਮੁੰਡੇ ਕਈ ਜਿਹਨਾਂ ਦੀ ਡੈਥ ਹੋ ਗਈ। ਸੋ ਅਸੀਂ ਉਹ ਪਰਿਵਾਰਾਂ ਦੇ ਨਾਲ ਆ, ਉਹ ਦੋਸ਼ੀ ਜਿਹੜੇ ਆ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰ ਹਾਂ।
ਜਿਹੜਾ ਅੱਜ ਮਜੀਠਾ ਹਲਕੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਪੀਣ ਦੇ ਨਾਲ ਲੋਕਾਂ ਦੀ ਮੌਤ ਹੋਈ ਹੈ, ਕੀ ਕਹਿਣਾ?
ਦੇਖੋ, ਇਹ ਬੜੀ ਮੰਦਭਾਗੀ ਘਟਨਾ ਹੋਈ ਆ ਔਰ ਸਾਡੇ ਜਿਹੜੇ ਬਹੁਤ ਹੀ ਵਿਚਾਰੇ ਜਿਹੜੇ ਸਵੇਰੇ ਕਮਾਉਂਦੇ ਸ਼ਾਮ ਨੂੰ ਖਾਂਦੇ, ਉਹ ਪਰਿਵਾਰਾਂ ਨਾਲ ਸੰਬੰਧਿਤ ਸਾਰੇ ਵਿਅਕਤੀ ਸੀਗੇ, ਬਹੁਤ ਗਰੀਬ ਪਰਿਵਾਰ ਸੀਗੇ ਜੇ ਮੈਂ ਕਹਾਂ ਤੇ ਤੇ ਉਹਨਾਂ ਨਾਲ ਹਮਦਰਦੀ ਕਰਨ ਵਾਸਤੇ ਧਾਰੀਵਾਲ ਸਾਹਿਬ, ਸਾਰੇ ਸਾਡੇ ਸੀਨੀਅਰ ਸ਼ਹਿਰੀ ਸਾਹਿਬ, ਹੋਰ ਸੀਨੀਅਰ ਲੀਡਰਸ਼ਿਪ ਇੱਥੇ ਆਈ ਹੈ। ਅਸੀਂ ਸਵੇਰ ਦੇ ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਦੇ ਭਾਈਵਾਲ ਬਣੇ ਆ ਔਰ ਪ੍ਰਸ਼ਾਸਨ ਵੀ ਸਾਰਾ ਉਹਨਾਂ ਦੇ ਨਾਲ ਟੱਚ 'ਚ ਆ ਔਰ ਉਹ ਬੰਦੇ ਜਿਹੜੇ ਜਿਨ੍ਹਾਂ ਨੇ ਗੰਦੀ ਹਰਕਤ ਕੀਤੀ ਉਹ ਸਾਰੇ ਫੜੇ ਗਏ, ਉਹਨਾਂ ਤੇ ਸਖਤ ਤੋਂ ਸਖਤ ਜਿਹੜੀ ਕਾਰਵਾਈ ਕੀਤੀ ਜਾਊਗੀ। ਸਾਡੇ ਸਤਿਕਾਰਯੋਗ ਸੀਐਮ ਸਾਹਿਬ ਵੀ ਇੱਥੇ ਪਹੁੰਚ ਰਹੇ ਨੇ ਔਰ ਉਹਨਾਂ ਨੂੰ ਇਹ ਸਾਰਾ ਜਿਹੜਾ ਉਹਨਾਂ ਦੇ ਧਿਆਨ 'ਚ ਹੈ ਮਸਲਾ, ਸਵੇਰ ਤੋਂ ਹੀ ਉਹ ਉੱਥੋਂ ਚੰਡੀਗੜ੍ਹ ਬਾਈ ਰੋਡ ਜਿਹੜੇ ਚੱਲ ਪਏ ਔਰ ਪਹੁੰਚਣ ਵਾਲੇ ਨੇ। ਉਹਨਾਂ ਨੇ ਆਪ ਇਹ ਗੱਲ ਕਹਿਤੀ ਹੈ ਕਿ ਇਹਨਾਂ ਨੂੰ ਜਿਹੜੀ ਆ ਸਜ਼ਾਏ, ਮਤਲਬ ਜਿਹੜੀ ਆ ਕਤਲ ਦਾ ਪਰਚਾ ਦਰਜ ਇਹਨਾਂ ਤੇ ਕੀਤਾ ਜਾਊਗਾ, ਕਿਉਂਕਿ ਬਣਦਾ ਵੀ ਆ, ਬਹੁਤ ਜਿਹੜੀਆਂ ਮੌਤਾਂ ਹੋ ਚੁੱਕੀਆਂ ਨੇ।
ਤੇ ਗਿੱਲ ਸਾਹਿਬ, ਔਜਲਾ ਸਾਹਿਬ ਦਾ ਕਹਿਣਾ ਹੈ ਕਿ ਜਿਹੜੇ ਕਿਹਨੂੰ ਮਿਲਿਆ ਅੱਜ ਉਹਨਾਂ ਦੀ ਗੱਡੀਆਂ ਵਿੱਚ ਜਿਹੜੇ ਬੰਦੇ ਜਿਹੜੀ ਇਸ ਟਾਈਮ ਮੌਜੂਦਾ ਸਰਕਾਰ ਹੈ, ਪਹਿਲੇ ਕਿ ਅਹ ਹਰੇਕ ਸਰਕਾਰ ਦੇ ਉੱਤੇ ਸਤਾਰਾਂ।
ਸਭ ਤੋਂ ਵੱਡਾ ਤੇ ਪੁਰਾਣਾ ਗਰੁੱਪ ਆਰ ਕੇ ਗਰੁੱਪ ਆ, ਜਿਹੜਾ ਅੱਜ ਵੀ ਉਹਨਾਂ ਦਾ ਉਮੀਦਵਾਰ ਆ, ਕਾਂਗਰਸ ਦੀ ਟਿਕਟ ਮੰਗ ਰਿਹਾ ਬਟਾਲੇ ਤੋਂ। ਸਗੋਂ ਔਜਲਾ ਸਾਹਿਬ ਨੂੰ ਨਾ ਕੋਈ ਵੀ ਗੱਲ ਕਰਨ ਤੋਂ ਪਹਿਲਾਂ ਆਪਦੀ ਪੀੜ੍ਹੀ ਥੱਲੇ ਸੋਟੀ ਫੇਰਨੀ ਚਾਹੀਦੀ। ਵੈਸੇ ਤੇ ਅੱਜ ਦਾ ਦਿਨ ਜਿਹੜਾ ਸਿਆਸਤ ਕਰਨ ਦਾ ਦਿਨ ਨਹੀਂ, ਅੱਜ ਸਾਨੂੰ ਉਹਨਾਂ ਪਰਿਵਾਰਾਂ ਨਾਲ ਹਮਦਰਦੀ ਪ੍ਰਗਟਾਉਣੀ ਚਾਹੁੰਦੀ ਚਾਹੀਦੀ ਸੀਗੀ ਕਿ ਅਸੀਂ ਸਵੇਰ ਦੇ ਉਹਨਾਂ ਦੇ ਘਰੋਂ ਦੁੱਖ ਸੁੱਖ ਦੇ ਭਾਈਵਾਲ ਬਣ ਕੇ ਚੱਲ ਗਏ ਹਾਂ, ਕੁਛ ਉਹਨਾਂ ਦੀ ਮਦਦ ਕਰਨੀ ਚਾਹੀਦੀ ਸੀ, ਜੋ ਕਿ ਉਹਨਾਂ ਨਹੀਂ ਕੀਤੀ ਔਰ ਉਹਨਾਂ ਦਾ ਕੰਮ ਹੀ ਸਿਆਸਤ ਕਰਨਾ, ਵਿਹਲੇ ਆ, ਜੋ ਮਰਜ਼ੀ ਬੋਲਣ, ਮੈਨੂੰ ਉਹਨਾਂ ਨਾਲ ਕੋਈ ਨਹੀਂ।
ਪੁਲਿਸ ਪ੍ਰਸ਼ਾਸਨ ਉੱਪਰ ਵੀ ਉਹਨਾਂ ਵੱਲੋਂ ਜਿਹੜਾ ਵਾ ਤੰਜ ਕੱਸਿਆ ਗਿਆ।
ਦੇਖੋ, ਪਤਾ ਕੀ ਹੈ, ਮੈਂ ਤੁਹਾਨੂੰ ਦੱਸ ਰਿਹਾ ਕਿ ਉਹਨਾਂ ਦਾ ਕੰਮ ਹੀ ਹੁਣ ਬੋਲਣਾ ਰਹਿ ਗਿਆ। ਉਹ ਆ ਮਜੀਠੀਆ ਸਾਹਿਬ ਨੇ ਅੱਜ ਕਿਹਾ ਜੀ, ਹੁਣ ਜੇ ਗੱਲ ਕਰੀਏ ਦੋ ਹਜ਼ਾਰ ਬਾਰਾਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੀ, ਵੀਹ ਬੰਦੇ ਜਿਹੜੇ ਬਟਾਲੇ ਦੇ ਵਿੱਚ ਜ਼ਹਿਰੀਲੀ ਸ਼ਰਾਬ ਨਾਲ ਮਰ ਗਏ। ਵੀਹ ਵੀਹ ਦੋ ਹਜ਼ਾਰ ਵੀਹ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਹੀ, ਪਤਾ ਨਹੀਂ ਕਿੰਨੇ ਬੰਦੇ ਮੁੱਛਲ ਪਿੰਡ, ਇਕੱਲੇ ਮੁੱਛਲ ਪਿੰਡ ਚੌਦਾਂ ਬੰਦੇ ਜ਼ਹਿਰੀਲੀ ਸ਼ਰਾਬ ਪੀ ਕੇ ਮਰ ਗਏ, ਹੋਰ ਅਣਗਿਣਤ ਲਾਗਲੇ ਪਿੰਡਾਂ ਦੇ ਮਰ ਗਏ। ਤੇ ਕੈਪਟਨ ਅਮਰਿੰਦਰ ਸਿੰਘ ਤੇ ਅਫਸੋਸ ਕਰਨ ਤੱਕ ਨਹੀਂ ਉੱਥੇ ਉਸ ਟਾਈਮ ਗਿਆ। ਤੇ ਸਾਡੇ ਸੀਐਮ ਸਾਹਿਬ ਨੂੰ ਜਦੋਂ ਸਵੇਰੇ ਪਤਾ ਲੱਗਾ ਕਿ ਭਾਣਾ ਵਾਪਰਿਆ, ਉਹ ਆਪ ਇੱਥੇ ਖੁਦ ਆਇਆ। ਤੇ ਇਹ ਸੀਐਮ ਦੇ ਆਉਣ ਦਾ ਇਸ਼ਾਰਾ ਇਹੋ ਹੁੰਦਾ ਕਿ ਅਫਸਰਾਂ ਨੂੰ ਪਤਾ ਲੱਗ ਜੂਗਾ ਕਿ ਭਈ ਹੁਣ ਖੈਰ ਨਹੀਂ, ਜੇ ਕੋਈ ਕੁਤਾਹੀ ਹੋਈ ਹੈ ਤੇ ਇੱਥੇ ਜਿਹੜੀ ਉਹਨਾਂ ਨੂੰ ਸਜ਼ਾ ਮਿਲਣੀ।
ਗਰੀਬ ਪਰਿਵਾਰਾਂ ਦੇ ਜਿਹੜੇ ਆਪਣਾ ਇਨਸਾਨ ਜਿਹੜੇ ਮਰੇ ਹੋਏ ਆ, ਉਹਨਾਂ ਦੀ ਕੀ ਮਦਦ ਕੀਤੀ ਜਾਊ ਸਰਕਾਰ ਵੱਲੋਂ?
ਸਰਕਾਰ ਵੱਲੋਂ ਵੀ ਵੱਧ ਤੋਂ ਵੱਧ ਮਦਦ ਕੀਤੀ ਜਾ ਰਹੀ ਹੈ, ਅਸੀਂ ਪਰਸਨਲ ਤੌਰ ਤੇ ਕਰਾਂਗੇ।
ਜਿਹੜਾ ਆਪਣਾ ਇੱਕ ਹਸਪੀਟਲ ਦਾ ਬੜਾ ਮੁੱਦਾ ਰੱਖਿਆ ਗਿਆ ਵਾ ਲੋਕਾਂ ਵੱਲੋਂ ਵੀ ਜੇ ਹਸਪੀਟਲ ਥੋੜਾ ਵਧੀਆ ਹੁੰਦਾ ਜਾਂ ਵੱਡਾ ਹੁੰਦਾ ਤੇ ਉਹ ਜਿਹੜਾ ਉਹਦੇ ਇਲਾਜ ਦੀ।
ਦੇਖੋ, ਇਲਾਜ ਤੇ ਸਾਰਿਆਂ ਦਾ ਸ਼੍ਰੀ ਗੁਰੂ ਨਾਨਕ ਹਸਪੀਟਲ ਵੀ ਅੰਮ੍ਰਿਤਸਰ ਵੀ ਚੱਲ ਰਿਹਾ, ਹੋਰ ਵੀ ਪ੍ਰਾਈਵੇਟ ਹਸਪੀਟਲ ਚੱਲ ਰਿਹਾ, ਥਰੀਏਵਾਲ ਵੀ ਸਾਡੇ ਚੱਲ ਰਿਹਾ ਤੇ ਚੱਲ ਰਿਹਾ ਸਾਰੀ ਜਗ੍ਹਾ ਇਲਾਜ। ਹਰ ਜਗ੍ਹਾ ਤੇ ਵੱਡਾ ਹਸਪਤਾਲ ਨਹੀਂ ਹੁੰਦਾ, ਬਟ ਜੇ ਥਰੀਏਵਾਲ ਸਾਡੇ ਡਿਸਪੈਂਸਰੀ ਸੀ ਤੇ ਉਹਨਾਂ ਜਿਹੜੇ ਸ਼੍ਰੀ ਗੁਰੂ ਨਾਨਕ ਦੇ ਬਹੁਤ ਵੱਡਾ ਹਸਪੀਟਲ ਅੰਮ੍ਰਿਤਸਰ, ਉੱਥੇ ਰੈਫਰ ਕੀਤੇ ਨੇ ਸਾਰੇ ਪੇਸ਼ੈਂਟ ਜਿਹੜੇ ਉੱਥੇ ਦਾਖਲ ਨੇ, ਉਹ ਥੋੜੇ ਸਟੇਬਲ ਨੇ। ਬਾਕੀ ਪਰਮਾਤਮਾ ਦਾ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ।